ਹਾਂਜੀ ਬਾਬਿਓ, ਕਿੱਦਾਂ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਆਏ ਸੀ ਪਾਰਲਰ, ਆਪਾਂ ਕਰਾਉਣਾ ਸੀ ਸਪਾ। ਉਹ ਜੋਤਾ ਆਇਆ ਸੀ ਮਨੀ ਵਾਸਤੇ ਚੀਜ਼ੀ ਲੈਣਾ। ਜੋਤੇ ਨੇ ਲਏ ਚੋਕਲੇਟਾਂ ਦੇ ਦੋ ਡੱਬੇ, ਕਿੰਦੋ ਜੋਏ ਆਹ ਸਮਾਨ ਲਿਆ ਮਨੀ ਵਾਸਤੇ ਤੇ ਕੁਛ ਮਨੀ ਵਾਸਤੇ ਜੋਤੇ ਨੇ ਲਿਆ ਲੋਲੀਪੋਪ, ਟੋਫੀਆਂ, ਚੋਕਲੇਟ। ਆ ਵੀ ਰੱਖ ਦੇਵਾਂ। ਇਹ ਵਾਲੇ ਚੋਕਲੇਟ, ਟੋਫੀਆਂ, ਲੋਲੀਪੋਪ ਤੇ ਉਹ ਦੋ, ਇੱਕ ਲੋਲੀਪੋਪ ਦਾ ਡੱਬਾ, ਦੋ ਚੋਕਲੇਟਾਂ ਦੇ। ਆ ਵੀ ਰੱਖਦਾ, ਇੱਥੇ ਰੱਖ ਦੇ ਤੇ ਇਕੱਠਾ ਹਿਸਾਬ ਕਰ ਲੈਂਦੇ। ਕਹਿੰਦੀ ਮੈਂ ਮਨੀ ਵਾਸਤੇ ਸਮਾਨ ਲੈਣਾ, ਚੀਜ਼ੀਆਂ ਲੈਣੀਆਂ। ਮੈਂ ਕਿਹਾ ਚੱਲ ਲੈ ਲਾ। ਪਹਿਲਾਂ ਮੈਨੂੰ ਕਹਿੰਦੀ ਤੂੰ ਚਲੀ ਜਾ, ਮੈਨੂੰ ਘਰੇ ਛੱਡ ਦਾ। ਮੈਂ ਨਾ ਕੱਪੜੇ ਲੈਣੇ ਸੀ ਇਹਦੇ ਵਾਸਤੇ ਵੀ ਤੇ ਦੋ ਟੀ-ਸ਼ਰਟਾਂ ਮੈਂ ਆਪਣੀਆਂ ਲੈਣੀਆਂ ਸੀ, ਹਨਾ। ਤੇ ਮੈਨੂੰ ਕਹਿੰਦੀ ਤੂੰ ਬਾਹਰੋਂ ਜਿੰਦਾ ਲਾ ਚਲੀ ਜਾ। ਮੈਂ ਇਹਨੂੰ ਬਾਹਰੋਂ ਜਿੰਦਾ ਲਾ ਕੇ ਅੰਦਰ ਚਲੀ ਗਈ ਤੇ ਥੋੜੇ ਚਿਰ ਬਾਅਦ, ਮੈਂ ਹਜੇ ਕੱਪੜੇ ਲਏ ਨਹੀਂ, ਹਜੇ ਮੈਂ ਲੈਣੇ ਨੇ, ਤੇ ਮੈਨੂੰ ਨਾਲੇ ਦੁਕਾਨ ਤੇ ਫੋਨ ਆ ਗਿਆ, ਮੰਮੀ ਆ ਜਾ, ਛੇਤੀ ਆ ਜਾ। ਕਹਿੰਦੇ ਮੈਨੂੰ ਡਰ ਲੱਗਦਾ। ਫਿਰ ਮੈਂ ਨਾਲੇ ਉਸੇ ਸਮੇਂ ਘਰ ਆ ਗਈ ਵਾਪਸ। ਹਜੇ ਮੈਂ ਕੱਪੜੇ ਲਏ ਵੀ ਨਹੀਂ ਚੱਜ ਨਾਲ, ਕੱਪੜੇ ਲੈਣੇ ਸੀਗੇ। ਫਿਰ ਮੈਂ ਉਵੇਂ ਨਾਲੇ ਦਵਾ ਦਵ ਵਾਪਸ ਘਰ ਆ ਗਈ। ਹੁਣ ਘਰ ਆ ਕੇ ਜਿੰਦਾ ਖੋਲ੍ਹਿਆ, ਇਹਨੂੰ ਅੰਦਰ ਅੰਦਰ ਖੇਡ ਰਹੀ ਸੀ। ਅੱਗੇ ਵੀ ਮੈਂ ਜੇ ਨੇੜੇ ਤੇੜੇ ਦੁਕਾਨ ਤੇ ਜਾਣਾ ਹੋਵੇ ਨਾ, ਇਹਨੂੰ ਅੰਦਰ ਬਿਠਾ ਕੇ ਬਾਹਰੋਂ ਜਿੰਦਾ ਲਾ ਦਿੰਦੀ ਹੁੰਦੀ ਆ। ਤੇ ਮੈਨੂੰ ਕਹਿੰਦੀ ਸੀ ਜਿੰਦਾ ਲਾ ਦੇ ਮੈਨੂੰ ਬਾਹਰੋਂ, ਵੀ ਮੈਂ ਅੰਦਰ ਖੇਡੀ ਜਾਊਂਗੀ। ਇਹਦੇ ਕੱਪੜੇ ਲੈ ਲਏ ਮੈਂ, ਆਪਦੀਆਂ ਸਿਰਫ ਦੋ ਟੀ-ਸ਼ਰਟਾਂ ਲਈਆਂ, ਹਜੇ ਮੈਂ ਕੱਪੜੇ ਲੈਣੇ ਨੇ ਇਹਦੇ ਵੀ, ਹਜੇ ਹੋਰ ਕੱਪੜੇ ਲੈਣੇ ਸੀਗੇ। ਫੋਨ ਆ ਗਿਆ, ਮੰਮੀ ਮੈਨੂੰ ਡਰ ਲੱਗਦਾ, ਛੇਤੀ ਘਰ ਆ ਜਾ। ਫਿਰ ਮੈਂ ਛੇਤੀ ਛੇਤੀ ਆਈ ਤੇ ਹੁਣ ਇੱਥੇ ਦੁਕਾਨ ਤੇ ਆਈ ਹਾਂ ਲੈ ਕੇ ਇਹਨੂੰ। ਚੀਜ਼ ਲੈਣੀ ਹੈ, ਕਹਿੰਦੀ ਮੈਂ ਚੀਜ਼ੀ ਲੈਣੀ ਹੈ ਮਨੀ ਵਾਸਤੇ। ਹਾਂਜੀ, ਅਸੀਂ ਚੀਜ਼ੀਆਂ ਲੈ ਕੇ ਆ ਚੁੱਕੀਆਂ ਘਰੇ, ਮੈਂ ਤੇ ਜੋਤਾ। ਤੇ ਜੋਤੇ ਨੇ ਮੇਰੇ ਨਾਲ ਡੱਬਾ ਕਰ ਲਿਆ ਆਪਦਾ ਫੁੱਲ ਚੀਜ਼ੀਆਂ ਦਾ। ਖੋਲਦੀਆਂ ਆਹ ਡੱਬਾ ਫੁੱਲ ਕਰ ਲਿਆ। ਇੱਕ ਤਾਂ ਅਸੀਂ ਨੇ ਆਹ ਵਾਲੀਆਂ ਚੋਕਲੇਟਾਂ ਦਾ ਲਿਆ ਡੱਬਾ,
ਮੇਰੀ ਚੋਕਲੇਟ।
ਇੱਕ ਕਿੰਦੋ ਜੋ ਦਾ ਡੱਬਾ ਲਿਆ ਤੇ ਇੱਕ ਆਹ ਵਾਲੀਆਂ ਚੋਕਲੇਟਾਂ ਦਾ ਡੱਬਾ ਪਿਆ ਸੀ ਉੱਥੇ, ਜੋਤ ਨੇ ਡੱਬਾ ਹੀ ਚੱਕ ਲਿਆ। ਡੱਬਾ ਵਧੀਆ ਮਜ਼ਬੂਤੀ 'ਚ ਆ। ਤੇ ਮੈਨੂੰ ਨਾ ਡੱਬਿਆਂ ਦੀ ਲਾਲਚ ਹੁੰਦਾ। ਮੈਂ ਹੁਣ ਇਸ ਡੱਬੇ ਦੇ ਵਿੱਚ ਨਾ ਕੋਈ ਵੀ ਚੀਜ਼ ਰਸੋਈ 'ਚ ਪਾ ਸਕਦੀ ਹਾਂ। ਖਾਸ ਕਰ ਇਹਦੇ ਰਸੋਈ ਦੇ ਵਿੱਚ ਚੀਜ਼ੀਆਂ ਵਾਲੇ ਡੱਬੇ, ਸਲਾਈਮ ਵਾਲੀਆਂ ਡੱਬੀਆਂ ਡੇਲੀਆਂ, ਸਲਾਈਮ ਵਾਲੀਆਂ ਡੱਬੀਆਂ ਇੰਨੀਆਂ ਮਜ਼ਬੂਤ ਨੇ ਨਾ, ਉਹਨਾਂ ਦੇ ਵਿੱਚ ਕੋਈ ਵੀ ਆਪਾਂ ਚੀਜ਼ ਪਾ ਸਕਦੇ ਆ। ਤੇ ਆਹ ਦੇਖੋ, ਆਹ ਡੱਬੀਆਂ ਇੰਨੀਆਂ ਮਜ਼ਬੂਤ ਨੇ ਨਾ, ਆਹ ਵਾਲੀਆਂ ਇੰਨੀਆਂ ਮਜ਼ਬੂਤ ਨੇ ਤੇ ਸੋਹਣੀਆਂ ਵੀ ਇੰਨੀਆਂ ਲੱਗਦੀਆਂ ਨਾ, ਮਟਕੀਆਂ ਜਿਹੀਆਂ। ਆਹ ਵੀ ਡੱਬੀ ਸਲਾਈਮ ਵਾਲੀ ਆ, ਆਹ ਵੀ ਡੱਬੀ ਇਹਦੀ ਸਲਾਈਮ ਵਾਲੀ ਆ, ਇਹਦੇ 'ਚ ਵੀ ਸਲਾਈਮ ਸੀਗੀ।
ਉਹ ਡੱਬਾ ਨਹੀਂ ਲਾਣਾ।
ਆਹ ਬਾਲਟੀ ਦੀ ਕਲੇ ਵਾਲੀ ਆ।
ਉਹ ਡੱਬਾ ਨਹੀਂ ਲਾਣਾ।
ਆਹ ਬਾਲਟੀ ਦੀ ਕਲੇ ਵਾਲੀ, ਇਹਦੇ ਵਿੱਚ ਕਲੇ ਸੀਗੀ। ਇਹ 'ਚ ਮੈਂ ਜੀਰਾ ਪਾਇਆ, ਇਹ 'ਚ ਮੈਂ ਜਮੈਣ ਪਾਈ, ਇਹ 'ਚ ਮੇਰੀ ਗੂੰਦ ਕਤੀਰਾ ਪਾਈ ਹੋਈ ਆ। ਇੱਕ ਡੱਬੀ ਨਾ ਮੈਂ ਅੱਜ ਹੀ ਧੋਤੀ ਆ, ਇਹਦੀ ਖਾਲੀ ਸੀ ਜੋ ਵੀ। ਆਹ ਡੱਬੀ ਆ, ਇਹਦੇ 'ਚ ਕਲੇ ਸ਼ਾਇਦ, ਹਾਂ ਕਲੇ ਲੈ ਕੇ ਅਸੀਂ ਪਰਸੋਂ ਪਾਪਾ ਇਹਦੇ ਲਈ, ਇਹ 'ਚ ਕਲੇ ਸੀਗੀ। ਆਹ ਡੱਬੀ ਦਾ ਢੱਕਣ ਆ ਇਹਦਾ, ਮਤਲਬ ਜਿੱਦਾਂ ਸੌਂਫ, ਜਮੈਣ, ਜੀਰਾ ਜੂਰਾ, ਮੈਂ ਐਵੇਂ ਦੀਆਂ ਚੀਜ਼ਾਂ ਪਾ ਲੈਂਦੀ ਹਾਂ, ਕਿਉਂਕਿ ਡੱਬੀਆਂ ਨਾ ਜਿਹੜੀਆਂ ਚਮਚਾ, ਹਾਂ ਸੋਹਣਾ।
ਇੱਥੇ ਚਮਚੇ ਦੇਖੋ ਮੇਰੇ।
ਜਿਹੜੀਆਂ ਸਲਾਈਮ ਵਾਲੀਆਂ ਹੋ ਗਈਆਂ ਜਾਂ ਕਲੇ ਵਾਲੀਆਂ ਹੋ ਗਈਆਂ ਨਾ, ਡੱਬੀਆਂ ਇੰਨੀਆਂ ਮਜ਼ਬੂਤ ਹੁੰਦੀਆਂ ਨੇ। ਗਾਇਸ ਦੇਖੋ,
ਤੂੰ ਤਾਂ ਨਾ।
ਕਿਊਟ ਹੈ ਨਾ, ਹੈ ਨਾ? ਜਿਹੜੀਆਂ ਸਲਾਈਮ ਵਾਲੀਆਂ, ਕਲੇ ਵਾਲੀਆਂ ਡੱਬੀਆਂ ਹੁੰਦੀਆਂ, ਬਹੁਤ ਜ਼ਿਆਦਾ ਮਜ਼ਬੂਤ ਹੁੰਦੀਆਂ ਤੇ ਛੋਟੀਆਂ ਜਿਹੀਆਂ ਮਟਕੀਆਂ ਹੁੰਦੀਆਂ। ਜਦੋਂ ਮੈਂ ਅੱਜ ਸਪਾ ਕਰਾਉਣ ਗਈ ਸੀ ਨਾ ਵਾਲਾਂ ਨੂੰ, ਤੇ ਸੋਨੀਆ ਕੋਲੇ ਸਪਾ ਵਾਲੀ ਡੱਬੀ, ਨਹੀਂ ਸਪਾ ਵਾਲੀ ਨਹੀਂ ਸੀ, ਉਹ ਜੈਲ ਕਰੀਮ ਸੀ ਜਿਹੜੀ ਵੈਕਸ ਤੋਂ ਬਾਅਦ ਜੈਲ ਲਾਉਂਦੇ ਆ। ਉਹ ਮਟਕੀ ਜੀ ਬਹੁਤ ਸੋਹਣੀ ਸੀ, ਕੱਚ ਦਾ ਪਰਤਮਾ ਸੀ ਐਡਾ ਵੱਡਾ। ਸੋਨੀਆ ਨੂੰ ਮੈਂ ਕਿਹਾ, ਦੀਦੀ ਸਿੱਟੀ ਨਾ, ਜਦੋਂ ਖਾਲੀ ਹੋ ਗਿਆ ਮੈਨੂੰ ਦਈ। ਕਹਿੰਦੀ, ਦੀਦੀ ਮੈਂ ਤਾਂ ਇਹਦੇ ਨਾਲ ਬੜੇ ਸੱਟ, ਤੂੰ ਕੀ ਕਰੇਂਗੀ? ਮੈਂ ਕਿਹਾ, ਭੈਣੇ ਮੈਨੂੰ ਡੱਬਿਆਂ ਦਾ ਲਾਲਚ ਹੁੰਦਾ, ਮੈਂ ਕਿਸੇ ਦੁਕਾਨ ਤੇ ਜਾਵਾਂ ਨਾ ਕਰਿਆਨੇ ਦੀ ਤੇ ਮੈਨੂੰ ਵਧੀਆ ਡੱਬਾ ਮਿਲ ਜੇ, ਗੋਲ ਮੋਲ ਜਿਹਾ ਜਾਂ ਕੋਈ ਮਟਕੀ ਟਾਈਪ ਦਾ। ਜਿੰਨੇ ਵੀ ਡੱਬੇ ਪਏ ਨੇ ਨਾ ਉਹ ਸਾਰੇ ਉਹ ਮੈਂ ਕਰਿਆਨੇ ਤੋਂ ਲੈ ਕੇ ਆਈ ਹਾਂ। ਕੋਈ ਟੋਫੀ ਵਾਲਾ, ਕੋਈ ਉਹ ਚੋਕਲੇਟ ਵਾਲਾ ਸੀਗਾ, ਕੋਈ ਟੋਫੀ ਵਾਲਾ, ਉਹਦੇ 'ਚ ਟੋਫੀਆਂ ਆਈਆਂ ਸੀ। ਮਤਲਬ ਐਵੇਂ ਦੇ ਮੈਂ ਡੱਬੇ ਚੱਕ ਲਿਆਉਂਦੀ ਹਾਂ। ਆ ਇਹਦੇ 'ਚ ਨਾ ਮੈਂ ਨਿੰਬੂ ਦਾ ਅਚਾਰ ਪਾਇਆ, ਪਰਸੋਂ ਹੀ ਪਾਇਆ ਥੋੜ੍ਹੇ ਜਿਹੇ,
ਮੰਮਾ, ਖੁਦ ਮੈਂ ਤਾਂ
ਪੰਜ ਸੱਤ ਨਾ ਨਿੰਬੂ ਪਏ ਸੀ ਫਰਿੱਜ 'ਚ, ਕਿੱਦਣ ਦੇ ਰੁਲਦੇ ਸੀ, ਉਹਨਾਂ ਨੂੰ ਕੋਈ ਕੁਛ ਖੋਲ੍ਹਦੀ ਹਾਂ, ਕੁਛ ਕਰ ਨਹੀਂ ਸੀ ਰਹੀ, ਮੈਂ ਚੱਕ ਕੇ ਉਹ ਕਰਤਾ, ਨਿੰਬੂ ਦਾ ਅਚਾਰ ਪਤਾ ਕੱਟ ਕੇ ਉਹਦੇ 'ਚ ਸੁੱਟ ਤੇ। ਕੈਂਚੀ ਲੱਭਣ ਲੱਗਿਆ ਹੋਇਆ ਸੀ, ਲੱਭ ਗਈ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕੱਪੜੇ ਜਿਹੜੇ ਮੈਂ ਥੋੜ੍ਹਾ ਚਿਰ ਪਹਿਲਾਂ ਕੱਪੜੇ ਲੈ ਕੇ ਆਈ ਹਾਂ। ਜੋਤ ਨੂੰ ਮੈਂ ਘਰੇ ਛੱਡ ਗਈ ਸੀ ਜਦੋਂ ਮੈਂ ਕੱਪੜੇ ਲੈਣ ਗਈ ਹਾਂ, ਤੇ ਕੱਪੜੇ ਲੈਣ ਗਈ ਸੀ ਮੈਂ ਇਕੱਲੀ। ਹੁਣ ਤੁਹਾਨੂੰ ਮੈਂ ਕੱਪੜੇ ਦਿਖਾਉਂਦੀ ਹਾਂ। ਆਪਾਂ ਕੈਮਰਾ ਥੋੜ੍ਹਾ ਜਿਹਾ ਸੈੱਟ ਕਰ ਲਈਏ, ਲਾਈਟ ਨੂੰ ਵੀ ਵੱਡੀ ਕਰ ਲਈਏ। ਰੁਕ ਜਾਓ, ਵੇਟ ਕਰੋ, ਵੇਟ ਕਰੋ, ਆਪਾਂ ਕੈਮਰਾ ਸੈੱਟ ਕਰ ਲਈਏ। ਕੈਮਰਾ ਆਪਣਾ ਹੋ ਗਿਆ ਹੁਣ ਬਿਲਕੁਲ ਸੈੱਟ, ਠੀਕ ਹੈ। ਮੈਂ ਪੂਰੀ ਨਹੀਂ ਕੈਮਰੇ 'ਚ ਆਉਂਗੀ। ਹੂੰ ਹੂੰ ਹੁਣ ਆ ਜਾਓ। ਆਓ ਸ਼ਿਟ, ਗਿਆ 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 ਮੇਰਾ ਕੈਮਰਾ, ਮੇਰਾ ਕੈਮਰਾ ਡਿੱਗ ਕੇ ਨੀਚੇ ਭਾਈ, ਸ਼ੁਕਰ ਕਰੋ ਬਚ ਗਿਆ, ਟੁੱਟਿਆ ਨਹੀਂ। ਇਹਨੂੰ ਸਪੋਰਟ ਚਾਹੀਦੀ ਆ ਕੋਈ। ਜੋਤ, ਉਹ ਤੇਰੇ ਵਾਲਾ ਸਰਾਣਾ ਦੇ ਮੈਨੂੰ, ਪਤਾ ਕੀ ਆ, ਇਹਨੂੰ ਸਪੋਰਟ ਚਾਹੀਦੀ ਆ। ਹੁਣ ਤੁਹਾਨੂੰ ਮੈਂ ਦਿਖਾਉਂਦੀ ਆ, ਆਹ ਵਾਲੇ ਕੱਪੜੇ ਨੇ ਮੇਰੀ ਜੋਤ ਦੇ। ਹਾਂ, ਹੁਣ ਨਾ ਸਰਾਣਾ ਲਾ ਕੇ ਕੀ ਹੁੰਦਾ ਵੀ ਡਿੱਗਦਾ ਨਹੀਂ ਹੈ। ਇਹ ਵਾਲੀ ਸਟਿੱਕ ਨਾ ਮੇਰੀ ਹਲਕੀ ਬਹੁਤ ਜ਼ਿਆਦਾ ਹੈ, ਜਿਹੜੀ ਪਹਿਲਾਂ ਵਾਲੀ ਸਟਿੱਕ ਸੀ ਉਹ ਬਹੁਤ ਜ਼ਿਆਦਾ ਭਾਰੀ ਸੀਗੀ। ਹੋਰ ਉੱਚਾ ਚੱਕੀਏ ਕੈਮਰਾ, ਹੁਣ ਸਹੀ ਆ, ਓਕੇ ਆ। ਇਹ 'ਚ ਕੱਪੜੇ ਲੈ ਕੇ ਆਈ ਮੈਂ ਜੋਤੇ ਦੇ, ਇਹਦੇ 'ਚ ਕੱਪੜੇ ਲੈ ਕੇ ਆਈ ਮੇਰੇ, ਤੇ ਇੱਕ ਕਾਕੇ ਦਾ, ਇੱਕ ਕੱਪੜਾ ਕਾਕੇ ਦਾ ਸਿਰਫ, ਤੇ ਜੋਤੇ ਦੀਆਂ ਦੋ ਬਨੈਣਾਂ ਲਿਆਈ ਮੈਂ, ਠੀਕ ਆ। ਮੈਨੂੰ ਕੈਮਰਾ ਨਹੀਂ ਸਹੀ ਦਿਸਦਾ ਅੱਜ, ਮੈਂ ਇੰਨੀ ਛੋਟੀ ਹੋ ਗਈ ਹਾਂ, ਜੇ ਮੈਂ ਕੈਮਰੇ 'ਚ ਪੂਰੀ ਨਹੀਂ ਆਉਂਦੀ, ਮੈਨੂੰ ਲੱਗਦਾ ਮੈਂ ਛੋਟੀ ਹੋ ਗਈ ਹਾਂ। ਦੂਰ ਹੋ ਕੇ ਦੇਖਾਂ, ਸਹੀ ਆ, ਦੂਰ ਹੋ ਕੇ ਮੈਂ ਵਿੱਚ ਆਉਂਦੀ ਹਾਂ ਕੈਮਰੇ 'ਚ ਪ੍ਰੋਪਰ, ਠੀਕ ਆ। ਦੋ ਨਿੱਕਰਾਂ ਤੇ ਇੱਕ ਆ ਨਿੱਕਰ, ਇਹਦੇ ਨਾਲ ਦਾ ਹੀ ਆ ਸੂਟ, ਠੀਕ ਆ। ਆਹ ਨਿੱਕਰ ਸੂਟ ਲੈ ਕੇ ਆਈ ਹਾਂ ਜੋਤੇ ਵਾਸਤੇ ਮੈਂ, ਇੱਕ ਸੂਟ, ਦੂਜਾ ਸੂਟ ਆ ਇਹ, ਇੱਕ ਆ ਝੱਗਾ ਹੈ, ਆ ਇਹਦੇ ਨਾਲ ਨਿੱਕਰ ਆ, ਹੈਗਾ ਨਾ, ਇਹ ਮੇਰੇ ਪੁੱਤ ਨੂੰ ਪਸੰਦ ਆਇਆ, ਠੀਕ ਆ। ਇੱਕ ਲੋਅਰ ਮੈਂ ਆ ਲੈ ਜੋਤੇ ਵਾਸਤੇ। ਜੋਤੇ ਲੋਅਰ ਤੇਰੀ ਦੇਖੀ, ਮੇਰੀਆਂ ਲੋਅਰਾਂ ਨਾਲ ਦੀਆਂ ਨੇ ਇਹਦੇ ਕੋਲ, ਇਹਦੇ ਨਾਲ ਦੀਆਂ ਸੇਮ ਮੇਰੇ ਕੋਲੇ ਨੇ। ਇੱਕ ਲੋਅਰ ਆ, ਇਹ ਲੋਅਰਾਂ ਸੇਮ ਤੇ ਕਲਰ ਦਾ ਫਰਕ ਹੈ। ਹਾਂ,
ਮੰਮਾ ਦੇਖ, ਮੈਂ ਫਿਰ ਤੇ ਕਿੰਨਾ ਸੋਹਣਾ ਲੱਗਦਾ, ਦੇਖਿਓ।
ਇਹਦੇ ਕੋਲ ਤਾਂ ਫਿਲਟਰ ਨਹੀਂ ਲੱਗਿਆ ਹੋਇਆ।
ਤੇ ਦੇਖੋ ਤੇ ਜੀ।
ਜੇ ਵੱਡਾ ਵੀਰ ਜੀ ਹੁੰਦਾ, ਉਹ ਮੈਨੂੰ ਸਿਖਾ ਦੇਣਾ। ਮੈਨੂੰ ਨਾ ਇਹਦੇ ਤੇ ਬਲੌਗ ਦੇ ਫਿਲਟਰ ਨਹੀਂ ਲਾਉਣਾ ਆਉਂਦਾ। ਕੈਮਰਾ ਔਨ ਕਰੋ, ਬਲੌਗ ਬਣਾ ਲਓ। ਭਾਈ ਅਸੀਂ ਬਗੈਰ ਫਿਲਟਰ ਤੋਂ, ਸਾਨੂੰ ਫਿਲਟਰ ਨਹੀਂ ਲਾਉਣਾ ਆਉਂਦਾ। ਜੇ ਮੇਰਾ ਯਾਦਵਿੰਦਰ ਹੁੰਦਾ ਨਾ, ਮੈਨੂੰ ਫਿਲਟਰ ਲਾਉਣਾ ਸਿਖਾ ਦਿੰਦਾ। ਉਹਨੂੰ ਸਾਰਾ ਕੁਝ ਪਤਾ, ਉਹ ਸਾਰੀ ਨੌਲੇਜ ਸੀ ਉਹਨੂੰ। ਮੇਰੇ ਨਾ ਇੰਸਟਾਗ੍ਰਾਮ ਦੀ ਵੀਡੀਓ ਦੇ ਉੱਤੇ ਫਿਲਟਰ ਲੱਗੇ ਹੁੰਦੇ ਨੇ, ਮੈਂ ਝੂਠ ਨਹੀਂ ਬੋਲਦੀ, ਪਰ ਜਿਹੜੇ ਮੈਂ ਬਲੌਗ ਬਣਾਉਂਦੀ ਹਾਂ, ਬਲੌਗ 'ਚ ਜਮਾਂ ਹੀ ਫਿਲਟਰ ਨਹੀਂ ਲਾਉਂਦੀ ਮੈਂ, ਕਿਉਂਕਿ ਮੈਨੂੰ ਕੈਮਰੇ ਦੇ ਫਿਲਟਰ ਨਹੀਂ ਲਾਉਣਾ ਆਉਂਦਾ। ਇੱਕ ਲੋਅਰ ਮੈਂ ਜੋਤੇ ਦੀ ਆ ਲੈ ਕੇ ਆਈ ਹਾਂ। ਜੋਤੇ ਦੇ ਹੋ ਗਏ। ਤੇ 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 ਮੈਂ ਕੈਪਰੀ ਲੈ ਕੇ ਆਈ ਹਾਂ ਕਾਕੇ ਦੀ, ਮੈਨੂੰ ਸੋਹਣੀ ਲੱਗੀ, ਮੈਂ ਲੈ ਲਈ।
ਸਾਡੇ ਕੋਲ ਇੱਕ ਇੱਕ ਕਰਕੇ ਖਾ ਦੋ।
ਹਾਂ, ਇੱਕ ਇੱਕ ਕਰਕੇ ਦਿਖਾਉਂਦੀ, ਪਰ ਕਾਕਾ ਮੇਰੇ ਨਾਲ ਜਾ ਨਹੀਂ ਰਿਹਾ ਪਿੰਡ। ਤੇ ਦੋ ਲੋਰਾਂ ਲਈਆਂ ਨੇ, ਇੱਕ ਲੋਰ ਮੇਰੀ ਹੈ, ਇੱਕ ਕਾਕੇ ਦੀ ਆ। ਜਿਹੜੀ ਵੀ ਕਾਕੇ ਦੇ ਆ ਗਈ, ਕਾਕਾ ਲੈ ਸਕਦਾ। ਠੀਕ ਆ, ਦੋ ਲੋਰਾਂ ਲੈ ਕੇ ਆਈ ਮੈਂ। ਤਾਂ ਆਹ ਰੰਗ ਬਹੁਤ ਪਸੰਦ ਆ ਮੈਨੂੰ। ਜਿੱਥੇ ਤੱਕ ਮੈਨੂੰ ਉਮੀਦ ਆ, ਕਾਕੇ ਦੇ ਆਹੀ ਆਊਗੀ, ਕਾਕਾ ਇਹੀ ਲੋਰ ਪਾਊਗਾ, ਕਿਉਂਕਿ ਇਹਦਾ ਰੰਗ ਬਹੁਤ ਉੱਠਦਾ। ਆਹ ਸ਼ਾਇਦ ਇਹ ਲਵਿਓ। ਆਹ ਤਾਂ ਕਾਕੇ ਦੇ ਵਾਸਤੇ ਹੈ ਹੀ ਹੈ ਹੀ ਆ, ਹੈਨਾ। ਆਹ ਟੀ-ਸ਼ਰਟ ਕਾਕੇ ਵਾਸਤੇ ਲੈ ਕੇ ਜਾਣਾ। ਹਜੇ ਨੀ ਉਹਨੂੰ ਦੱਸਣਾ ਵੀ ਮੈਂ ਕਾਕੇ ਵਾਸਤੇ ਲੈ ਕੇ ਆਈ ਹਾਂ, ਮੈਂ ਕੱਲ੍ਹ ਨੂੰ ਦੱਸੂਗੀ। ਜਦੋਂ ਬਲੌਗ ਦੇਖੂਗਾ, ਬਲੌਗ ਜਾ ਕੇ ਪਤਾ ਚੱਲ ਜੂ। ਫਿਲਹਾਲ ਮੈਂ ਪਿੰਡ ਲੈ ਜੂੰਗੀ ਉਹਨੂੰ ਨਹੀਂ ਪਤਾ।
ਇਹਦੇ ਕੋਲ
ਕਾਕੇ ਵਾਸਤੇ ਮੈਂ ਇਹ ਸੂਟ ਖਰੀਦਿਆ ਸੀਗਾ, ਹਨਾ।
ਇਹਦੇ ਵਿੱਚ ਚੌਲ ਹੈ ਤੇ ਬੱਚਾ ਹੈ ਤੇ ਚਾਕਲੇਟ ਹੈ।
ਕਾਕੇ ਵਾਸਤੇ ਆਹ ਟੀ-ਸ਼ਰਟ ਹੋ ਗਈ, ਆਹ ਕੈਪਰੀ ਹੋ ਗਈ, ਹਨਾ। ਆਹ ਖਰੀਦਿਆ ਸੀਗਾ ਮੈਂ। ਤੇ ਆਪਦੇ ਲਈ ਮੈਂ ਲਏ ਨੇ, ਇੱਕ ਆਹ ਟੀ-ਸ਼ਰਟ ਲਈ ਹੈ ਮੈਂ, ਇੱਕ ਆਹ ਵਾਲੀ ਟੀ-ਸ਼ਰਟ ਲਈ ਹੈ ਮੈਂ। ਮੈਂ ਦੋ ਟੀ-ਸ਼ਰਟਾਂ ਲਈਆਂ ਨੇ ਆਪਣੇ ਲਈ, ਬਸ, ਹੋਰ ਮੈਂ ਕੁਛ ਨਹੀਂ ਲਿਆ। ਮੈਂ ਜਿਹੜੀ ਦੋ ਟੀ-ਸ਼ਰਟਾਂ ਲਈਆਂ ਨੇ, ਇੱਕ ਲੋਅਰ ਲਈ ਆ ਤੇ ਕਾਕੇ ਲਈ ਇੱਕ ਲੋਅਰ ਲਈ ਆ, ਇੱਕ ਟੀ-ਸ਼ਰਟ ਲਈ ਆ, ਇੱਕ ਕੈਪਰੀ ਲਈ ਆ। ਮੈਂ ਵੀ ਮੇਰੀ ਨਾ ਚੋਕਲੇਟ ਖਾ ਖਾ ਕਮਲੀ ਹੋਈ ਪਈ ਆ। ਹੁਣ ਚੋਕਲੇਟ ਕਹਿੰਦਾ ਕਿੰਡਰ ਜੋਏ। ਆ ਦੇਖੋ, ਜੱਦੇ ਲੈ ਕੇ ਆਈ ਆ, ਜੱਦੇ ਖੋਲ ਖੋਲ ਖਾਣ ਲੱਗੀ ਹੋਈ ਆ। ਤੇ ਨਵਾਂ ਸੂਟ ਵੀ ਪਾ ਲਿਆ। ਦੇਖੋ, ਐਵੇਂ ਦਾ ਲੱਗ ਰਿਹਾ, ਮੇਰੇ ਪੁੱਤ ਨੇ ਨਵਾਂ ਸੂਟ ਪਾਇਆ, ਨਵਾਂ ਸੂਟ ਪਾ ਲਿਆ। ਤੇ ਕੁਛ ਚੀਜ਼ੀਆਂ ਖਿਲਾਰਤੇ ਚੋਕਲੇਟ, ਕੁਛ ਆ ਪੈਕ ਕਰਤੇ ਨੇ ਇਹਦੇ 'ਚ। ਇੱਕ ਮਨੀ ਦਾ ਗਿਫਟ ਕਿੱਥੇ, ਮਨੀ ਵਾਸਤੇ ਰੱਖਿਆ ਸੀ ਜਿਹੜਾ
ਉਹ ਡੱਬੇ 'ਚ।
ਲਿਆ। ਇਹਦੇ 'ਚ ਦੱਬ ਦੱਬ ਕੇ ਭਰ ਭਰ ਕੇ ਨਾ ਚੰਗੀ ਤਰ੍ਹਾਂ ਠੂਸ ਠੂਸ ਕੇ ਸਾਰੇ ਭਰਤੇ ਮੈਂ, ਬਹੁਤ ਧੱਕੇ ਮੁੱਕੀ ਨਾਲ ਭਰੇ ਨੇ। ਇਹਦੇ 'ਚ ਟੋਫੀਆਂ, ਚੋਕਲੇਟ, ਕਿੰਡਰ ਜੋਏ, ਇਹ ਕਿੰਡਰ ਜੋਏ ਵਾਲੇ ਡੱਬਾ, ਟੋਫੀਆਂ, ਚੋਕਲੇਟ, ਕਿੰਡਰ ਜੋਏ, ਲੋਲੀਪੋਪ, ਛੇ ਸੱਤ ਕਿਸਮ ਦੀਆਂ ਮੈਂ ਟੋਫੀਆਂ ਲਈਆਂ ਸੀਗੀਆਂ। ਉਸ ਲੋਲੀਪੋਪ ਤੇ ਚੋਕਲੇਟ ਇਹਨੇ ਲਏ ਸੀ, ਕਿੰਡਰ ਜੋਏ ਵੀ ਇਹਨੇ ਲਏ ਸੀਗੇ।
ਨਹੀਂ, ਮੇਰੇ ਕੰਨੀ ਕੈਮਰਾ, ਟੈਨਸ਼ਨ ਨਾ ਲੈ, ਕੁਛ ਨਹੀਂ ਹੋਇਆ, ਕੁਛ ਦਿਖਿਆ ਹੀ ਨਹੀਂਗਾ ਮੇਰੇ ਕੰਨੀ ਕੈਮਰਾ। ਆ ਦੇਖੀ ਹੈ। ਇਹਨੂੰ ਮੈਂ ਕਿਹਾ ਉਹ ਵਾਲਾ ਮੈਨੂੰ ਡੱਬਾ ਦੇ ਦੇ, ਠੀਕ ਆ। ਮੈਨੂੰ ਉਹ ਬੰਦਾ ਕਹਿੰਦਾ ਮੈਂ ਤੈਨੂੰ ਡੱਬਾ ਨਹੀਂ ਦੇਣਾ, ਉੱਤੇ ਪੇਂਟਿੰਗਾਂ ਕਰਨ ਲੱਗੇ ਆ। ਮੈਂ ਉਹ ਡੱਬੇ ਦੇ ਪੱਚੀ ਰੁਪਈਏ ਵੀ ਦੇ ਕੇ ਆਈ ਹਾਂ, ਠੀਕ ਆ। ਆਪਾਂ ਕਰਿਆਨੇ ਦੀ ਦੁਕਾਨ ਤੋਂ ਕੋਈ ਵੀ ਡੱਬਾ ਲਈਏ ਨਾ, ਕਰਿਆਨੇ ਵਾਲੇ ਫ੍ਰੀ ਨਹੀਂ ਡੱਬਾ ਦਿੰਦੇ, ਉਹਦੇ ਪੈਸੇ ਲੈਂਦੇ ਨੇ। ਉਹ ਡੱਬਿਆਂ ਦੇ ਚੋਕਲੇਟ ਕਹਿੰਦੇ ਸੀ ਵੀ ਲਿਫਾਫੇ 'ਚ ਪਾ ਕੇ ਦੇ ਦੇਣੇ ਆ। ਇਹ ਕਹਿੰਦੀ ਮੈਂ ਚੋਕਲੇਟਾਂ ਦਾ ਡੱਬਾ ਹੀ ਲੈਣਾ। ਉਹ ਕਹਿੰਦੇ ਪੱਚੀ ਰੁਪਏ ਦਾ ਡੱਬਾ, ਅਸੀਂ ਪੱਚੀ ਰੁਪਏ ਲਵਾਂਗੇ ਡੱਬੇ ਦੇ। ਪਹਿਲਾਂ ਵੀ ਜਿਵੇਂ ਚੋ ਹਾਂ, ਪਟਾਕਾ ਫੋੜੋ।
ਕਾਕਾ ਫੋੜਾ। ਦੇਖਿਓ ਦੇਖਿਓ।
ਮਾਰ ਦੱਬ ਕੇ। ਓਏ, ਪਟਾਕਾ ਫੋੜ ਗਿਆ। ਪਹਿਲਾਂ ਵੀ ਜਿੰਨੇ ਡੱਬੇ ਉਹ ਰਸੋਈ 'ਚ ਮੈਂ ਲਿਆ ਕੇ ਰੱਖੇ ਹੋਏ ਨੇ ਕਰਿਆਨੇ ਤੋਂ, ਉਹ ਵੀ ਪੱਚੀ, ਤੀਹ, ਪੈਂਤੀ, ਪੰਤਾਲੀ, ਚਾਲੀ ਰੁਪਏ ਲੈਂਦੇ ਨੇ। ਜਿਵੇਂ ਚੋਕਲੇਟ ਵਾਲਾ ਹੋ ਗਿਆ, ਟੋਫੀ ਵਾਲਾ, ਮੈਨੂੰ ਡੱਬਾ ਵਧੀਆ ਲੱਗਿਆ। ਮੈਨੂੰ ਲਾਲਚ ਹੁੰਦਾ ਘਿਓ ਦਾ, ਕਿਉਂਕਿ ਮੈਂ ਜਿਵੇਂ ਦੇਸੀ ਘਿਓ ਘਰੇ ਬਣਾਉਂਦੀ ਆ, ਉਹਦਾ ਕਰਕੇ ਮੈਨੂੰ ਲਾਲਚ ਹੁੰਦਾ ਵੀ ਮੈਂ ਘਿਓ ਬਣਾ ਕੇ ਪਾ ਲੂੰਗੀ। ਫਿਰ ਮੈਂ ਇਸ ਲਈ ਜ਼ਿਆਦਾ ਡੱਬਿਆਂ ਦਾ ਲਾਲਚ ਕਰਦੀ ਹਾਂ, ਮੈਨੂੰ ਹੁਣ ਡੱਬਿਆਂ ਦਾ ਜ਼ਿਆਦਾ ਲਾਲਚ ਹੁੰਦਾ।
ਆ ਫੋੜਾ ਨਾ ਫੋੜਾ ਤੇ ਸੋਨਾ ਲਾ ਲੈਂਦਾ।
ਇਹਦੀਆਂ ਰਾਮ ਕਹਾਣੀਆਂ ਨਹੀਂ ਮੁੱਕਦੀਆਂ। ਮੈਂ ਕਿਹਾ ਮੈਂ ਪੈਸੇ ਦਿੱਤੇ ਨੇ ਵੀ ਪੱਚੀ ਰੁਪਏ ਮੈਂ ਦਿੱਤੇ ਨੇ ਡੱਬੇ ਦੇ, ਮੈਨੂੰ ਡੱਬਾ ਦੇ ਦੇ। ਮੈਂ ਕਿਹਾ ਉਹਦੇ 'ਚ ਨਾ ਮੈਂ ਕੁਛ ਚੀਜ਼ ਪਾ ਲੂੰਗੀ, ਹੈ ਨਾ। ਵੈਸੇ ਮੇਰਾ ਘਿਓ ਵਾਲੇ ਡੱਬਿਆਂ ਇੱਕ ਤਾਂ ਭਰ ਗਿਆ, ਦੂਜਾ ਡੱਬਾ ਥੋੜ੍ਹਾ ਜਿਹਾ ਊਣਾ ਰਹਿ ਗਿਆ, ਬਸ ਅੱਧਾ ਕੁ ਗਲਾਸ ਉਹ 'ਚ ਘਿਓ ਦਾ ਹੋਰ ਪੈਣਾ ਅਤੇ ਉਹ ਪਾ ਕੇ ਘਿਓ ਉਹਦੇ 'ਚ ਉਹ ਡੱਬਾ ਫੁੱਲ ਹੋ ਜਾਣਾ। ਮੈਨੂੰ ਫਿਰ ਇੱਕ ਹੋਰ ਡੱਬੇ ਦੀ ਲੋੜ ਆ, ਤਾਂ ਮੈਂ ਸੋਚ ਰਹੀ ਹਾਂ ਵੀ ਆਹ ਡੱਬਾ ਲੈ ਲੂੰਗੀ ਮੈਂ, ਇਹਦੇ 'ਚ ਘਿਓ ਪਾ ਲੂੰਗੀ, ਕਿਉਂਕਿ ਦੇਸੀ ਘਿਓ ਮੈਂ ਘਰੇ ਬਣਾਉਂਦੀ ਹਾਂ। ਮੇਰੇ ਬੱਚੇ ਨਾ ਦੇਸੀ ਘਿਓ ਮੁੱਲ ਦਾ ਨਹੀਂ ਖਾਂਦੇ, ਨਾ ਮੈਂ ਖਾਂਦੀ। ਅਸੀਂ ਦੇਸੀ ਘਿਓ ਖਾਂਦੇ ਹਾਂ ਘਰ ਦਾ, ਅਤੇ ਅਸੀਂ ਸਿਰਫ ਘਰੇ ਹੀ ਦੇਸੀ ਘਿਓ ਬਣਾਉਂਦੇ ਹਾਂ। ਇਸ ਕਰਕੇ ਮੈਂ ਲਾਲਚ ਕਰਦੀ ਹਾਂ ਵੀ ਮੇਰੀ ਕੁੜੀ ਮੁੱਕਰ ਗਈ ਉੱਥੇ, ਮੈਨੂੰ ਕਹਿੰਦੀ ਮੈਂ ਤੈਨੂੰ ਡੱਬਾ ਦੇ ਦੂੰਗੀ। ਮੈਂ ਪੱਚੀ ਰੁਪਏ ਦੇ ਕੇ ਡੱਬਾ ਵੀ ਖਰੀਦੀ ਹੈ ਦੁਕਾਨ ਵਾਲੀ ਤੋਂ, ਹੈਂ। ਮੈਨੂੰ ਪਤਾ ਹੁੰਦਾ ਇਹਨੇ ਮੈਨੂੰ ਦੇਣਾ ਨਹੀਂ, ਮੈਂ ਲਿਫਾਫੇ 'ਚ ਚੋਕਲੇਟਾਂ ਪਵਾ ਲਿਆਉਂਦੀ। ਘਰ ਆ ਕੇ ਮੁੱਕਰ ਗਈ ਹੈ, ਕਹਿੰਦੀ ਮੈਂ ਤੈਨੂੰ ਡੱਬਾ ਨਹੀਂ ਦੇਣਾ ਗਾ।
ਆ
ਈ ਆ ਇਹਦੇ ਦੰਦ ਦੇਖ ਲਓ, ਆ ਈ ਕਿੰਦੋ ਜੋਏ ਖਾਈ ਜਾਂਦਾ ਇਹ। ਟਾਈਮ ਦੇਖ ਲਓ ਸਾਡਾ,
ਆਈ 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 ਆਈ।
ਢਾਈ ਢਾਈ ਪੂਰੇ ਢਾਈ ਵੱਜ ਚੁੱਕੇ ਨੇ। ਸੁੱਤਾ ਪਿਆ
ਅੱਛਾ, ਐਸਾ ਕਿਉਂ ਲੱਗਦੇ ਹੈ?
ਐਵੇਂ ਦਾ।
ਦੇਖੋ ਅੰਕਲ।
ਹਜੇ ਮੈਂ ਕੱਪੜੇ ਪੈਕ ਕਰਨੇ ਨੇ, ਕੱਪੜਿਆਂ ਦੀ ਕਰਨੀ ਆ ਪੈਕਿੰਗ। ਕੁਛ ਕੱਪੜੇ ਪੈਕ ਕਰ ਲਏ ਨੇ, ਮਤਲਬ ਤਹਿ ਮਾਰ ਕੇ ਰੱਖਦੇ ਨੇ, ਹਜੇ ਪੈਕ ਨਹੀਂ ਕੀਤੇ, ਪੈਕ ਕਰਨੇ ਨੇ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਬੈੱਡ 'ਚ ਬੈਗ ਆਹ ਬੈੱਡ 'ਚ ਰੱਖਿਆ ਜਾਂ ਉਹ ਬੈੱਡ 'ਚ ਰੱਖਿਆ। ਜਦੋਂ ਉੱਧਰੋਂ ਸਮਾਨ ਲਿਆਂਦਾ, ਨਵੇਂ ਕੱਪੜੇ ਕੁੱਪੜੇ ਉਵੇਂ ਸਾਡੇ ਖਿਲਾਰੇ ਪਏ ਨੇ। ਅਤੇ ਜਿਹੜਾ ਟੈਚੀ ਕੇਸ ਸੀ ਮੇਰਾ, ਤੁਹਾਨੂੰ ਪਤਾ ਜਦੋਂ ਮੈਂ ਯੂਪੀ ਵਿਆਹ ਗਈ ਹਾਂ ਉਦੋਂ ਚੋਰੀ ਹੋ ਗਿਆ ਸੀ ਟ੍ਰੇਨ 'ਚ। ਉਹ ਮੇਰਾ ਟੈਚੀ ਵੀ ਬ੍ਰੈਂਡਡ ਸੀਗਾ, ਉਹ ਮੈਂ ਸੈਂਤੀ ਸੌ ਰੁਪਏ ਦਾ ਲਿਆ ਸੀ।
तो तुम चॉकलेट खाओ।
ਹਾਂ, ਜੰਮੂ ਤੋਂ ਲਿਆਈ ਸੀ ਸੈਂਤੀ ਸੌ ਰੁਪਏ ਦਾ। ਅਤੇ ਇੱਕ ਹੋਰ ਆ,
तो तुम चॉकलेट खाओ। तो तुम चॉकलेट खाओ।
ਤੁਹਾਨੂੰ ਮੈਂ ਦਿਖਾਉਂਦੀ ਹਾਂ। ਉਹ ਅਸੀਂ ਆ ਕਬਾੜ ਕਬੂੜ ਪਾ ਕੇ ਉਹ ਪਿਆ, ਖਿਡੌਣੇ ਕਬਾੜ ਪਾ ਕੇ, ਖਿਡੌਣੇ ਖਿਲਾਣੇ ਪਾ ਕੇ ਇੱਥੇ ਧਰਿਆ ਪਿਆ।
तो तुम चॉकलेट खाओ। तो तुम ਚੋਕਲੇਟ ਖਾਓ।
ਮੈਂ ਨਹੀਂ ਖਾਣਾ ਚਾਕਲੇਟ, ਮੈਨੂੰ ਸਵਾਦ ਲੱਗਦਾ।
ਇਹਨੂੰ ਇਹਨੂੰ ਗਾਇਸ ਨੂੰ।
ਅੱਛਾ, ਗਾਇਸ ਨੂੰ ਖਵਾਉਣਾ। ਲਓ ਗਾਇਸ, ਤੁਸੀਂ ਵੀ ਚਾਕਲੇਟ ਖਾ ਲਓ, ਫਿਰ ਕਹੋਗੇ ਤੁਸੀਂ ਪਿੱਛੇ ਰਹਿ ਗਏ ਹੋ। ਚਲੋ, ਹੁਣ ਸਵੇਰੇ ਮੈਂ ਬੈਗ 'ਚ ਕੱਪੜੇ ਪਾਉਂਗੀ, ਟੈਚੀ ਕੇਸ 'ਚ ਨਹੀਂ ਪਾਉਣੇ। ਟੈਚੀ ਕੇਸ ਹੈ ਨਹੀਂਗਾ ਜਿਹੜਾ ਉਹ ਹੈਗਾ ਨਾ, ਉਹ ਇੱਕ ਸਾਈਡ ਤੋਂ ਨਾ ਉਹਦੀ ਸਿਉਣ ਜਿਹੀ ਨਿਕਲੀ ਹੋਈ ਲੱਗਦੀ ਆ ਤੇ ਕੁਛ ਵੱਡਾ ਜ਼ਿਆਦਾ। ਮੈਂ ਕਿਹਾ ਵੀ ਉਹ ਵੱਡਾ, ਐਡਾ ਵੱਡਾ ਮੈਂ ਕੀ ਕਰੂੰਗੀ। ਜਿਹੜਾ ਦੂਜਾ ਬਲੂ ਵਾਲਾ ਟੈਚੀ ਕੇਸ ਆਪਣਾ ਚੋਰੀ ਹੋ ਗਿਆ ਸੀ ਟ੍ਰੇਨ 'ਚ ਜਦੋਂ ਆਪਾਂ ਵਿਆਹ ਗਏ ਸੀ, ਤੇ ਉਹ ਛੋਟਾ ਸੀਗਾ ਥੋੜ੍ਹਾ ਜਿਹਾ। ਤੇ ਮਾਵਾਂ ਧੀਆਂ ਦਾ ਹੈਗੀ, ਮੈਂ ਤੇ ਜੋਤ ਨੇ ਜਾਣਾ, ਕਾਕੇ ਨੇ ਜਾਣਾ ਨਹੀਂ। ਤੇ ਫਿਰ ਇੰਨੇ ਕੁ ਇੰਨੇ ਕੁ ਕੱਪੜੇ ਹੁਣ ਤਾਂ ਗਰਮੀਆਂ, ਹੁਣ ਕਿਹੜਾ ਸਰਦੀਆਂ ਨੇ।
ਉਹ ਲੋਲੀਪੌਪ ਆ।
ਸਰਦੀਆਂ ਹੁੰਦੀਆਂ ਤਾਂ ਅਸੀਂ, ਹਾਂ, ਜੇ ਸਰਦੀਆਂ ਹੁੰਦੀਆਂ ਅਸੀਂ ਵੱਡਾ ਟੈਚੀ ਕੇਸ ਲੈ ਵੀ ਜਾਂਦੀਆਂ। ਹੁਣ ਗਰਮੀਆਂ ਆ ਗਈਆਂ ਤੇ ਦੋ ਚਾਰ ਕੱਪੜੇ ਹੋਣਗੇ, ਸਰਦੀਆਂ ਦੇ ਵਿੱਚ ਹੁੰਦੇ ਕਾਫੀ, ਕੋਟ ਹੋ ਗਏ, ਕੋਟੀਆਂ।
ਲੋਲੀ ਲੋਲੀਪੌਪ ਹੈ, ਲੋਲੀਪੌਪ।
ਕਿੱਥੇ ਲੋਲੀਪੌਪ? ਫਿਰ ਖਾਓ। ਸਰਦੀਆਂ 'ਚ ਜ਼ਿਆਦਾ ਕੱਪੜੇ ਹੁੰਦੇ, ਗਰਮੀਆਂ 'ਚ ਕਾਹਦੇ ਕੱਪੜੇ ਨੇ? ਇਸ ਲਈ ਫਿਰ ਅਸੀਂ ਹੁਣ ਕੱਪੜੇ ਬੈਗ 'ਚ ਪੈਕ ਕਰਾਂਗੇ। ਹਜੇ ਜਿੱਦਾਂ ਮੇਰਾ ਟੈਚੀ ਕੇਸ ਚੋਰੀ ਹੋਇਆ, ਮੈਂ ਲਿਆ ਹੀ ਨਹੀਂਗਾ।
ਉਹ ਤਾਂ ਡੰਡਾ ਹੀ ਖਾ ਲਿਆ।
ਹਾਂ, ਖਾ ਲਾ ਡੰਡਾ ਖਾ ਲਾ।
ਉਹ ਤਾਂ ਡੰਡਾ ਹੀ ਖਾ ਲਿਆ।
ਫਿਰ ਲਿਆ ਹੀ ਨਹੀਂ ਟੈਚੀ ਕੇਸ, ਮੈਂ ਗਈ ਨਹੀਂ।
ਦੇਖੋ,
ਕਈ ਵਾਰ ਸੋਚਦੀ ਹਾਂ ਮੈਂ ਜਾਊਂਗੀ।
ਡੰਡੇ ਖਾ ਲਿਆ ਪੂਰਾ।
ਇਹ ਮੈਂ ਟੈਚੀ ਕੇਸ ਨਾ ਜੰਮੂ ਤੋਂ ਲਿਆ ਸੀਗਾ, ਜਿਹੜਾ ਅੰਦਰ ਪਿਆ। ਜਿਹੜਾ ਚੋਰੀ ਹੋ ਗਿਆ ਉਹ ਮੈਂ ਲੁਧਿਆਣੇ ਤੋਂ ਲਿਆ ਸੀਗਾ। ਤੇ ਹੁਣ ਮੈਂ ਦੇਖਦੀ ਹਾਂ ਕਿਸੇ ਦਿਨ ਮੈਂ ਜਾਣਾ ਹੈ, ਥੋੜ੍ਹੇ ਦਿਨਾਂ ਤੱਕ ਜਾਊਂਗੀ ਮੈਂ ਪਿੰਡੋਂ ਆ ਕੇ, ਮਤਲਬ ਹਜੇ ਨਹੀਂ, ਪਿੰਡੋਂ ਆ ਕੇ ਮੈਂ ਜਾਊਂਗੀ ਕੈਂਪ, ਟੈਚੀ ਕੇਸ ਲੈ ਕੇ ਆਊਂਗੀ, ਨਾਲੇ ਮੈਂ ਵੱਡਾ ਸਾਰਾ ਪਰਸ ਲੈ ਕੇ ਆਊਂਗੀ। ਪਹਿਲਾਂ ਮੈਂ ਵੱਡਾ ਸਾਰਾ ਪਰਸ ਲਿਆ ਸੀਗਾ ਕੰਮ ਤੇ ਜਾਣ ਵਾਸਤੇ, ਉਹ ਪਰਸ ਗਗਨ ਨੂੰ ਪਸੰਦ ਆ ਗਿਆ, ਉਹ ਗਗਨ ਲੈ ਗਈ। ਤੇ ਹੁਣ ਮੈਂ ਦੁਬਾਰਾ ਹੋਰ ਲੈ ਕੇ ਆਊਂਗੀ,
ਉਹਦੇ ਨਾਲ ਤਾਂ ਲੈ ਲਓ, ਉਹਦੇ ਨਾਲ ਤਾਂ।
ਉਹਦੇ ਨਾਲ ਦਾ ਹੀ ਲਊਂਗੀ, ਸੇਮ ਲਊਂਗੀ। ਉਹ ਮੈਨੂੰ ਪਸੰਦ ਸੀਗਾ, ਸੋਹਣਾ ਸੀਗਾ। ਮਤਲਬ ਉਹ ਮੈਂ ਵੱਡਾ ਸਾਰਾ ਲਿਆ ਸੀ, ਵੱਡਾ ਤਾਂ ਵੀ ਜੇ ਤਾਂ ਕੰਮ ਤੇ ਜਾਣਾ ਉਦੋਂ ਮੇਰੇ ਕੋਲ ਸਮਾਨ ਬਹੁਤ ਜ਼ਿਆਦਾ ਹੁੰਦਾ। ਤੇ ਪਿੰਡੋਂ ਆ ਕੇ ਮੇਰੀ ਸਲਾਹ ਵੀ ਮੈਂ ਕੰਮ ਤੇ ਜਾਵਾਂ ਤੇ ਕੰਮ ਦੀ ਸ਼ੁਰੂਆਤ ਕਰੀਏ, ਕੰਮ ਤੇ ਜਾਈਏ। ਚਾਰ ਸਾਲ ਹੋ ਗਏ ਘਰ ਬੈਠਿਆਂ ਨੂੰ, ਇੰਨਾ ਚਿਰ ਘਰੇ ਬਹਿ ਕੇ ਗੁਜ਼ਾਰਾ ਵੀ ਨਹੀਂ ਨਾ ਹੁੰਦਾ। ਤੇ ਹੁਣ ਮੈਂ ਕੰਮ ਤੇ ਜਾਣਾ ਸ਼ੁਰੂ ਕਰੂੰਗੀ, ਪਿੰਡੋਂ ਹੋ ਕੇ ਆ ਕੇ ਫਿਰ ਮੈਂ ਕੰਮ ਤੇ ਜਾਊਂਗੀ। ਹਜੇ ਮੈਂ ਕੰਮ ਵਾਲਿਆਂ ਨੂੰ ਫੋਨ ਨਹੀਂ ਕੀਤਾ।
ਹਾਂ, ਮੈਨੂੰ ਕੀ ਕਰੀਓ ਜਾਈ।
ਲੈ ਤੈਨੂੰ ਨਹੀਂ ਦਿਖਾਉਂਦੀ, ਪਰੇ ਹੋ ਜਾ। ਮੈਂ ਪਿੱਛੇ ਪਲਟ ਜਾਣਾ, ਚੱਪਣੀ ਕਰਾਉਣ। ਮੈਂ ਬੈਗ 'ਚ ਸਵੇਰੇ ਪਾਵਾਂਗੇ। ਮੈਂ ਹੁਣ ਆਹ ਵਾਲੇ ਕੱਪੜੇ ਹਟੀਆਂ ਪ੍ਰੈਸ ਕਰਕੇ। ਆਹ ਮੇਰੇ ਜੀਨ ਟੋਪ ਨੇ ਸਾਰੇ, ਠੀਕ ਆ। ਤੇ ਆਹ ਸੂਟ ਨੇ ਦੋ ਤਿੰਨ, ਤਿੰਨ ਸੂਟ ਨੇ, ਇੱਕ, ਦੋ ਤੇ ਤਿੰਨ। ਇਹ ਸੂਟ ਮੈਂ ਸੂਤੀ ਨੇ, ਮਤਲਬ ਹਾਂ ਦਿਖਾਉਣੀ ਆ।
ਆਇਓ।
ਇਹ ਸੂਟ ਸੂਤੀ ਨੇ, ਮੈਂ ਤਾਂ ਕਰਕੇ ਪ੍ਰੈਸ ਕਰ ਲਏ ਵੀ ਸੂਤੀ ਸੂਟ ਵੀ ਹੁਣ ਗਰਮੀ ਆ, ਗਰਮੀ 'ਚ ਸੂਤੀ ਸੂਟ ਸਹੀ ਰਹਿਣਗੇ। ਆ ਪਈ ਮੇਰੀ ਪ੍ਰੈਸ। ਤੇ ਆ ਮੇਰੀਆਂ ਟੀ-ਸ਼ਰਟਾਂ ਲੋਰਾਂ ਨੇ, ਕੁਛ ਆਹ ਖਿਲਾਰੀਆਂ ਪਈਆਂ ਨੇ।
ਮੈਨੂੰ ਤਾਂ
ਆ ਮੇਰਾ ਭਈਆ ਪੁੱਤ ਆ, ਠੀਕ ਆ, ਤੁਸੀਂ ਦੇਖ ਸਕਦੇ ਹੋ।
ਮੇਰੇ ਮੇਰੇ ਕਿਤੇ ਹੈਗਾ ਆ ਤਾਂ ਖਤਮ ਹੋਇਆ।
ਆਉਸ਼ ਆ ਦੇਖੋ ਮੇਰੀ ਕੁੜੀ ਦੇ ਪੁੱਠੇ ਪੁੱਠੇ ਕੰਮ ਦੇਖਿਓ। ਹੱਥ ਨੂੰ ਕੀ ਹੋਇਆ ਹੋਇਆ?
ਉਹ ਜਾ ਗਿਆ ਜੀ ਪਤਾ ਨਾਲ।
ਹੱਥ ਜਲ ਗਿਆ, ਪ੍ਰੈਸ ਗਰਮ ਲੱਗ ਗਈ ਤੇ ਇੱਥੇ ਬਰਫ ਵਾਲੇ ਨਾ ਖਾਨੇ ਦੇ ਉੱਤੇ ਐਂ ਕਰਕੇ ਹੱਥ ਨੂੰ ਘਸਾਉਂਦੀ ਹੈ। ਇੱਧਰ ਆ ਜਾ, ਕਰੰਟ ਮਾਰੂਗੀ।
ਉਹ ਫੋਨ ਭੁੱਲ ਹੈ ਬਸ।
ਤੇ ਮੇਰੀ ਕੁੜੀ ਹਜੇ ਤੱਕ ਅੱਜ ਵੀ ਨਹੀਂ ਸੁੱਤੀ, ਰੋਜ਼ ਡੇਲੀ ਨਹੀਂ ਸੌਂਦੀ ਗੀ। ਤੇ ਆਹ ਵਾਲਾ ਇੱਕ ਮੈਂ ਭਾਰਾ ਸੂਟ ਲਿਆ ਕਾਫੀ ਜ਼ਿਆਦਾ, ਨਵਾਂ ਭਾਰਾ ਸੂਟ ਆ ਤੇ ਕਈ ਵਾਰ ਕਿਤੇ ਐਸੇ ਥਾਂ ਤੇ ਜਾਣਾ ਪੈ ਜਾਣਾ। ਬਾਕੀ ਆ ਜੋਤ ਦੇ ਸੂਟ ਨੇ। ਆਹ ਜੋਤ ਦਾ ਆਨਲਾਈਨ ਸੂਟ ਮੰਗਾਇਆ ਸੀ, ਇਹ ਸ਼ੋਰਟਸ ਡਰੈਸ ਆ ਸਕਰਟ ਵਾਲੀ, ਇਹ ਹਜੇ ਇੱਕ ਵਾਰ ਵੀ ਨਹੀਂ ਪਾਈ, ਸ਼ਾਇਦ ਕੱਲ੍ਹ ਨੂੰ ਪਾ ਲਵੇ। ਤੇ ਇਹ ਮਨੀ ਦੀਆਂ ਚੀਜ਼ੀਆਂ। ਤੇ ਆ ਮੈਂ ਕਾਪੀ ਲਈ ਆ ਜਿਹਦੇ ਤੇ ਇਹਦਾ ਸਕੂਲ ਦਾ ਛੁੱਟੀਆਂ ਦਾ ਹੋਮਵਰਕ ਮਿਲਿਆ ਹੋਇਆ ਇਹਨੂੰ, ਠੀਕ ਆ, ਸਾਰੇ ਹੀ ਉੱਥੇ ਜਾ ਕੇ ਕਰ ਲੂਗੀ। ਤੇ ਇੱਕ ਦੋ ਸੂਟ ਮੇਰੇ ਇਹ ਪਏ ਨੇ, ਬਾਕੀ ਨੀਚੇ ਸਾਰੇ ਜੋਤ ਦੇ ਕੱਪੜੇ ਪਏ ਨੇ ਜੋ ਕਿ ਆਪਾਂ ਸਵੇਰੇ ਪੈਕ ਕਰਾਂਗੇ। ਹਜੇ ਮੇਰੇ ਬੈਗ ਦਾ ਨਹੀਂ ਪਤਾ ਬੈਗ ਕਿੱਥੇ ਆ, ਬੈਗ ਲੱਭੂੰਗੀ ਸਵੇਰੇ, ਲੱਭ ਲੁੱਭ ਕੇ ਫਿਰ ਬੈਗ ਦੇ ਵਿੱਚ ਮੈਂ ਪੈਕ ਕਰੂੰਗੀ। ਯਾਰ ਮੇਰੀ ਰਬੜ ਕਰ ਗਈ ਕਿਤੇ,
ਦੇਖੋ ਮੈਂ ਨਾ ਖਾਣਾ ਮਮਾ।
ਲੱਭ ਦੋ। ਉਹ ਭਈਆ ਫਰਿੱਜ ਲਾਗੇ ਡਿੱਗੀ, ਚੱਕ ਲੈ ਕੇ ਮੈਂ ਪ੍ਰੈਸ ਪ੍ਰੂਸ ਟਿਕਾਣੇ ਲਾ ਦੇਵਾਂ। ਤੇ ਬਸ ਹੁਣ ਅਸੀਂ ਕੱਪੜੇ ਕੁੱਪੜੇ ਹੋ ਗਏ ਪ੍ਰੈਸ, ਸਾਰਾ ਕੁਝ ਹੋ ਗਿਆ ਸੁਬਾਹ ਦੇ। ਹੈ ਸੱਚੀ ਓਏ ਪੰਜ ਵਜਣ ਦੇ ਵਿੱਚ, ਪੰਜ ਵਜਣ ਚ ਪੰਜ ਮਿੰਟ ਰਹਿ ਗਏ। ਓ ਮਾਈ ਗੋਡ, ਓ ਮਾਈ ਗੋਡ, ਅਸੀਂ ਐਡੇ ਢੀਠ, ਅਸੀਂ ਐਡੇ ਬੇਸ਼ਰਮ ਬੰਦੇ ਓਏ। ਓਏ ਆਹ ਸਭ ਤੋਂ ਵੱਡਾ ਬੇਸ਼ਰਮ ਬੰਦਾ ਭਾਈ ਸਾਡਾ। ਜੇ ਇਹ ਕੰਜਰ ਸੋਵੇ ਤਾਂ ਇਹਦੀ ਮਾਂ ਸੋਵੇ, ਜੇ ਇਹ ਨਹੀਂ ਸੌਂਦਾ ਤਾਂ ਮਾਂ ਨੇ ਦੱਸੋ ਕਿੱਥੋਂ ਸੌਣਾ ਇਹਨੂੰ। ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ ਬੰਦੇ ਨੂੰ। ਆ ਦੇਖ ਲਓ,
हाँ, तुमने शर्म को नहीं किया।
ਇਹਦੀ ਇੱਥੋਂ ਸੰਗੀ ਘੁੱਟ ਦੇਣੀ, ਛੰਗੀ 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 ਛੰਗੀ। ਦੇਖੋ ਜੋ ਵੀ ਸੰਗੀ ਘੁੱਟਦਾ ਮੈਂ ਕਹਿੰਦੀ ਮੈਨੂੰ ਸ਼ਰਮ ਕਿਵੇਂ ਕਿਹਾ ਤਾਂ ਦੱਸ ਹੈ। ਸਵੇਰ ਦੇ ਪੰਜ ਵਜੇ ਚੁੱਕੇ, ਹਜੇ ਤੱਕ ਅਸੀਂ ਸੁੱਤੇ ਨਹੀਂ, ਅਸੀਂ ਹੁਣ ਸੌਣ ਲੱਗੇ ਹਾਂ। ਸੌਂਦੇ ਕਰਦੇ ਆ ਸਾਨੂੰ ਛੇ ਵੱਜ ਜਾਣੇ ਨੇ, ਹਰ ਰੋਜ਼ ਸਾਨੂੰ ਛੇ ਸੱਤ ਵੱਜ ਜਾਂਦੇ ਨੇ। ਜਦੋਂ ਦੋਜੀ ਆਉਂਦਾ ਨਾ ਉਦੋਂ ਮੈਂ ਜਾਗਦੀ ਹੁੰਦੀ ਆ। ਦੋਜੀ ਵੀ ਮੈਨੂੰ ਹੁਣ ਕਈ ਦਿਨ ਹੋ ਗਏ ਕਹਿੰਦਾ ਮੈਡਮ ਕੀ ਗੱਲ ਆ, ਅੱਗੇ ਤਾਂ ਮੈਂ ਗੇਟ ਖੜਕਾ ਖੜਕਾ ਕੇ ਆਂਢੀ ਗੁਆਂਢੀ ਵੀ ਠਾਲ ਦੇਣਾ ਤੇਰੇ, ਤੂੰ ਉੱਠਦੀ ਨਹੀਂ, ਹੁਣ ਤਾਂ ਕਈ ਦਿਨ ਹੋ ਗਏ ਤੂੰ ਆਪੇ ਸਾਜਰੇ ਉੱਠ ਕੇ ਗੇਟ 'ਚ ਖੜੀ ਹੁੰਦੀ। ਮੈਂ ਕਿਹਾ ਭਰਾਵਾ ਮੈਂ ਕੀ ਕਰਾਂ, ਮੇਰੀ ਕੁੜੀ ਨਹੀਂ ਸੌਂਦੀ। ਜੇ ਮੇਰੀ ਕੁੜੀ ਸੋਵੇ ਤਾਂ ਅਸੀਂ ਟਾਈਮ ਨਾਲ ਸੋਈਏ, ਅਸੀਂ ਟਾਈਮ ਨਾਲ ਸੋਈਏ ਤਾਂ ਅਸੀਂ ਟਾਈਮ ਨਾਲ ਉੱਠੀਏ। ਇਹ ਕਿੱਥੇ ਰੱਖਾਂ, ਇਹ ਗਰਮ ਆ, ਵੋਲਟ ਮੀਟਰ 'ਤੇ ਰੱਖ ਦਿੰਦੇ। ਚੱਲ ਸੱਚ ਤਾਵਲ ਤਾਂ ਭੁੱਲੇ ਜਾਣਾ ਸੀ। ਤਾਵਲ ਭਾਈ, ਤਾਵਲ ਤਾਵਲ ਜ਼ਰੂਰੀ ਤਾਵਲ, ਮੇਰੇ ਪੁੱਤ ਦਾ ਤਾਵਲ, ਤਾਵਲ ਤਾਂ ਜ਼ਰੂਰੀ ਆ, ਕਿਤੇ ਵੀ ਜਾਓ ਆਪਣਾ ਤਾਵਲ ਨਾਲ ਲੈ ਕੇ ਜਾਓ। ਵੈਸੇ ਤਾਵਲ ਤਾਂ ਹਰ ਰਿਸ਼ਤੇਦਾਰੀ 'ਚ ਹੁੰਦੇ ਨੇ, ਮਿਲਦੇ ਨੇ, ਪਰ ਫਿਰ ਵੀ ਆਪਣਾ ਮੈਂ ਆਪਦਾ ਤਾਵਲ ਲਵਾਂ ਨਾ ਲਵਾਂ, ਕੁੜੀ ਦਾ ਜ਼ਰੂਰ ਲੈਂਦੀ ਹਾਂ। ਮੈਂ ਕਿਸੇ ਦਾ ਵੀ ਤਾਵਲ ਨਾ ਕੁੜੀ ਨੂੰ ਨਹੀਂ ਲੈਣ ਦੀ, ਘਰੇ ਵੀ ਨਾ ਮੈਂ ਆਪਦਾ ਤਾਵਲ ਨਾ ਕਾਕੇ ਦਾ, ਕਿਸੇ ਦਾ ਵੀ ਤਾਵਲ ਨਹੀਂ ਮੈਂ ਕੁੜੀ ਨੂੰ ਲਾਉਂਦੀ। ਕੁੜੀ ਦੇ ਕੱਪੜੇ ਅਲੱਗ ਰੱਖਦੀ ਹਾਂ, ਕੁੜੀ ਦਾ ਮੈਂ ਬਹੁਤ ਧਿਆਨ ਰੱਖਦੀ ਹਾਂ। ਇੰਨੀ ਨਾਜ਼ੁਕ ਜਿਹੀ ਹੈ ਨਾ ਇਹ, ਜਿੰਨੀ ਸ਼ਰਾਰਤੀ ਆ, ਜਿੰਨੀ ਇਹ ਤਿੱਖੀ ਆ, ਉਨੀ ਸੋਹਲ ਆ। ਕਿਸੇ ਦਾ ਤਾਵਲ ਲਾ ਦੋ ਨਾਲ ਇਹਦੇ ਫਿਣਸੀਆਂ ਆਉਣ ਲੱਗ ਜਾਂਦੀਆਂ, ਐਲਰਜੀ ਜਿਹੀ ਹੋ ਜਾਂਦੀ ਇਹਨੂੰ। ਇਹਨੂੰ ਪਤਾ ਨਹੀਂ ਕਿਵੇਂ ਦੀ ਇਹਦੀ ਸਕਿਨ ਆ।
अरे पूछ
ਸੀਰਮ ਰੱਖ ਦਿਓ ਤੇ ਮੈਂ ਹੀ ਰੱਖਿਆ ਸੀਗਾ।
कोई नहीं, ਮੈਂ ਛੋਟਾ
ਤੇ ਤੁਹਾਨੂੰ ਮੈਂ ਦਿਖਾਵਾਂ, ਤੇ ਮੈਂ ਰੱਖਿਆ ਆ ਦੇਖੋ ਮੇਰਾ ਸ਼ੈਂਪੂ, ਕੰਡੀਸ਼ਨਰ, ਸੀਰਮ ਤੇ ਜੋਤ ਦਾ ਤੇਲ, ਠੀਕ ਆ, ਕਿਉਂਕਿ ਜੋਤ ਆ ਜੈਸਮੀਨ ਦਾ ਤੇਲ ਲਾਉਂਦੀ ਹੈ ਜ਼ਿਆਦਾ। ਇੱਥੇ ਰੱਖਦੇ, ਮੈਂ ਭੁੱਲ ਜਾਣਾ। ਤੂੰ ਥੱਲੇ ਕਿਉਂ ਲੁਕੋਈ ਜਾਂਦੀ ਹੈ ਪਾਗਲ? ਮੈਂ ਜਾਣ ਬੁੱਝ ਕੇ ਇੱਥੇ ਸਮਾਨ ਰੱਖਿਆ ਕਿ ਸਵੇਰੇ ਜਾਂ ਕੁੜੀ ਮੇਰੀ ਇੱਥੋਂ ਚੱਕ ਕੇ ਨਾ ਤੇ ਥੱਲੇ ਲੁਕੋਈ ਜਾ ਰਹੀ ਆ। ਮੈਂ ਸਵੇਰੇ ਜਾਣ ਲੱਗੀ ਨਾ ਭੁੱਲ ਜਾਣਾ, ਮੈਂ ਇੱਥੇ ਤਾਂ ਰੱਖਿਆ ਵੀ ਮੈਨੂੰ ਇਹ ਚੀਜ਼ਾਂ ਜ਼ਰੂਰੀ ਚਾਹੀਦੀਆਂ ਨੇ। ਇਹ 'ਚ ਹੈਗਾ ਕੰਡੀਸ਼ਨਰ ਹੈਗਾ, ਇੱਕ ਵਾਰ ਧੋਤੇ ਜਾਣੇ ਨੇ, ਇੱਕ ਵਾਰ ਦੋ ਵਾਰ ਧੋਏ ਦਊਗਾ ਚੱਲ ਵਾਲ, ਕਿਉਂਕਿ ਸ਼ੈਂਪੂ ਦੀ ਬੋਤਲ ਨਵੀਂ ਆ, ਹਜੇ ਇਹ ਖੋਲੀ ਨਹੀਂ। ਕੰਡੀਸ਼ਨਰ ਮੈਂ ਪੁਰਾਣਾ ਹੀ ਲੈ ਲਿਆ, ਇਹਦੇ 'ਚ ਇੱਕ ਤੋਂ ਦੋ ਵਾਰ ਵਾਲ ਧੋਤੇ ਜਾਣੇ ਨੇ। ਜਿਹੜਾ ਨਿਊ ਕੰਡੀਸ਼ਨਰ ਆ, ਵੱਡੀ ਡੱਬੀ ਆ, ਉਹ ਹਜੇ ਮੈਂ ਖੋਲੀ ਨਹੀਂ ਹੈਗੀ। ਤੇ ਇਹ ਸ਼ੈਂਪੂ ਤੇ ਕੰਡੀਸ਼ਨਰ ਮੈਂ ਕੱਲ੍ਹ ਕਿ ਪਰਸੋਂ ਹੀ ਲੈ ਕੇ ਆਈ ਸੀ। ਉਹ ਵੀ ਬਲੌਗ ਬਣਾਏ ਸੀਗੇ, ਮਤਲਬ ਕਲਿੱਪ ਨਾ ਐਂ ਸਾਈਡ ਤੇ ਪਏ ਨੇ, ਹਜੇ ਟਾਈਮ ਹੀ ਨਹੀਂ ਲੱਗਿਆ ਉਹਨਾਂ ਨੂੰ ਐਡਿਟ ਕਰਨ ਦਾ। ਤੇ ਉਹਦਾ ਕੰਡੀਸ਼ਨਰ ਕਿੱਥੇ ਗਿਆ? ਹਜੇ ਨਾ ਮੈਂ ਮੇਕਅਪ ਦਾ ਸਮਾਨ ਇਕੱਠਾ ਕਰਨਾ, ਮੈਨੂੰ ਇਹ ਨਹੀਂ ਪਤਾ ਮੈਂ ਕੀ ਕੀ ਲੈ ਕੇ ਜਾਣਾ। ਉਹ ਸ਼ੈਂਪੂ ਨਾਲ ਮੈਂ ਆਹ ਵਾਲਾ ਕੰਡੀਸ਼ਨਰ ਲੈ ਕੇ ਆਈ ਹਾਂ, ਵੱਡਾ ਪੌਚ। ਇਹ ਹਜੇ ਖੋਲ੍ਹਿਆ ਨਹੀਂ, ਸ਼ੈਂਪੂ ਵੀ ਨਹੀਂ ਖੋਲ੍ਹਿਆ ਹਜੇ ਮੈਂ, ਕਿਉਂਕਿ ਸ਼ੈਂਪੂ ਨਿਊ ਆ ਨਾ ਹਜੇ, ਉਹ ਵਾਲਾ ਮੈਂ ਲੈ ਲਿਆ ਤੇ ਹਜੇ ਮੇਰਾ ਆਹ ਸ਼ੈਂਪੂ ਚੱਲ ਰਿਹਾ ਪੁਰਾਣਾ ਮੇਰਾ। ਆਹ ਦੇ ਹਜੇ ਆਹ ਮੇਰਾ ਸ਼ੈਂਪੂ ਹੈਗਾ, ਇਹਦੇ 'ਚ ਹਜੇ ਇੱਕ ਦੋ ਵਾਰ ਵਾਲ ਹੋਰ ਧੋਤੇ ਜਾਣਗੇ। ਤੇ ਉਹ ਜਿਹੜਾ ਕੰਡੀਸ਼ਨਰ ਬਾਹਰ ਪਿਆ, ਉਹ ਇਹਦੇ ਨਾਲ ਦਾ। ਜੋ ਤਾਂ ਤੇਰੇ ਮੈਂ ਥੱਪੜਾ ਮਾਰਨਾ, ਉੱਪਰ ਤੇਰਾ ਸਮਾਨ। ਦੇਖੋ ਮੇਰੀ ਕੁੜੀ ਦਾ ਦਿਮਾਗ ਖਰਾਬ ਹੋਇਆ, ਮੈਂ ਉਹਦਾ ਸਮਾਨ ਜਾਣ ਬੁੱਝ ਕੇ ਰੱਖਿਆ, ਕੁੜੀ ਮੇਰੀ ਚੱਕ ਕੇ ਨੀਚੇ ਲੁਕੋਈ ਜਾਂਦੀ ਆ। ਉੱਪਰ ਰੱਖ ਲੈ ਜੋ ਤਾਂ ਮੈਂ ਸੱਚੀ ਕਹਿ ਰਹੀ ਆ, ਉਹ ਕਸੂਤਾ ਥੱਪੜ ਪੈਣਾ ਤੇਰੇ। ਉੱਥੇ ਜਾ ਕੇ ਮੈਂ ਕੀ ਕਰੂੰਗੀ ਵਾਲਾਂ ਦਾ? ਸਾਰਾ ਸਮਾਨ ਭੁੱਲ ਜਾਣਾ, ਮੈਂ ਜਾਣ ਕੇ ਇੱਥੇ ਰੱਖੀ ਵੀ ਸਵੇਰ ਨੂੰ ਯਾਦ ਰੱਖੋ, ਮੈਂ ਪੈਕ ਕਰ ਦੂੰਗੀ ਟੈਚੀ 'ਚ। ਰੱਖ ਉੱਪਰ। ਇਹ ਮੇਰੀ ਕੁੜੀ ਜਮਾਂ ਹੀ ਹਿੱਲੀ ਹੋਈ ਆ ਸੱਚੀ। ਮੈਂ ਸਾਹਮਣੇ ਕੱਢ ਕੇ ਰੱਖੇ ਵੀ ਸਵੇਰੇ ਮੈਨੂੰ ਯਾਦ ਰਹਿ ਜਾਊ, ਚੱਕ ਕੇ ਪੈਂਦੇ ਕੋਲ ਲੁਕੋ ਦਿੰਦੀ ਆ।
ਕਰ ਦੇਣਾ ਫੇਰ।